ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਅਸੀਂ ਆਏ ਆਂਗੇ ਇਤਿਹਾਸਕ ਗੁਰੂ ਘਰ ਕਮਾਲਪੁਰ। ਤੇ ਬਹੁਤ ਲੋਕ ਘੱਟ ਇੱਧਰ ਆਉਂਦੇ ਨੇ, ਸੰਗਤ ਕਾਫੀ ਘੱਟ ਆਉਂਦੀ ਹੈਗੀ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਆਂਗੇ, ਦਰਸ਼ਨ ਕਰਾਉਂਦੇ ਆਂਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸਾਹਮਣੇ ਦੇਖੋ ਜੀ, ਗੁਰਦੁਆਰਾ ਸਾਹਿਬ ਦੀ ਇਮਾਰਤ ਕਿੰਨੀ ਵਧੀਆ ਹੈਗੀ। ਤੇ ਚਲੋ ਹੁਣ ਆਪਾਂ ਸਰੋਵਰ ਸਾਹਿਬ ਤੇ ਚੱਲਦੇ ਆਂਗੇ, ਜਾ ਕੇ ਇਸ਼ਨਾਨ ਪਾਣੀ ਕਰਦੇ ਆਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ। ਇਹ ਵੀ ਇੱਕ ਇਤਿਹਾਸਕ ਜਗ੍ਹਾ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਕਮਾਲਪੁਰ ਪਿੰਡ ਪੈਂਦਾ ਗਾ। ਉੱਥੇ ਗੁਰੂ ਘਰ ਹੈ ਜੀ ਬਣਿਆ ਹੋਇਆ, ਬਹੁਤ ਵਧੀਆ ਇਤਿਹਾਸਕ ਗੁਰੂ ਘਰ ਹੈ ਜੀ। ਤੇ ਆਜੋ ਹੁਣ ਆਪਾਂ ਹੱਥ ਪੈਰ ਧੋਂਦੇ ਹਾਂ। ਤੇ ਇਹ ਸਾਹਮਣੇ ਸਰੋਵਰ ਆ ਜੀ ਬਣਿਆ ਹੋਇਆ, ਬਹੁਤ ਤਕੜਾ ਸਰੋਵਰ ਹੈਗਾ। ਸਾਫ ਸਫਾਈ ਬਹੁਤ ਹੈਗੀ, ਬਹੁਤ ਜ਼ਿਆਦੇ। ਦੇਖੋ ਕਿੰਨੀਆਂ ਮੱਛੀਆਂ ਨੇਗੀਆਂ, ਮੱਛੀਆਂ ਬਾਬਾ ਜੀ ਨਾਲ ਪਿਆਰ ਕਰਦੀਆਂ ਨੇ। ਦੇਖੋ ਉਹਦੇ ਬਾਬਾ ਜੀ ਨਾਲ ਚੋਜ ਕਰਦੀਆਂ ਨੇ, ਬਾਬਾ ਜੀ ਕੋਲ ਭੱਜ ਕੇ ਆ ਜਾਂਦੀਆਂ ਨੇਗੀਆਂ। ਦੇਖੋ ਕਾਲੇ ਰੰਗ ਦੀਆਂ, ਵਿੱਚ ਨੀਲੇ ਨੀਲੇ ਰੰਗ ਦੀਆਂ। ਦਰਸ਼ਨ ਕਰੋ ਜੀ ਦਰਬਾਰ ਸਾਹਿਬ ਅੰਦਰੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਦੇਖੋ, ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਸੰਗਤ ਦਰਸ਼ਨ ਕਰ ਸਕੇ। ਵਾਹਿਗੁਰੂ। ਅੰਦਰੋਂ ਹਾਲ ਬਹੁਤ ਵੱਡਾ ਹਾਲ ਹੈ ਜੀ। ਤੇ ਪੰਖਾ ਦੇਖੋ ਉੱਪਰ, ਕਿੱਡਾ ਤਕੜਾ ਪੰਖਾ ਗਾ। ਇੱਧਰ ਲੰਗਰ ਹਾਲ ਬਣਿਆ ਹੋਇਆ ਜੀ, ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਹੈ ਜੀ। ਤੇ ਬਹੁਤ ਲੋਕ ਘੱਟ ਆਉਂਦੇ ਨੇਗੇ। ਤੇ ਇੱਥੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸੰਗਤ ਨੂੰ ਵੀ ਵੱਧ ਤੋਂ ਵੱਧ ਇੱਥੇ ਆਇਆ ਕਰੋ। ਉਹੀ ਜਿੰਨੀ ਮਾਨਤਾ ਘਨੌਰ ਸਾਹਿਬ ਦੀ ਆ, ਓਨੀ ਉਹ ਇੱਥੇ ਆ। ਘਨੌਰ ਸਾਹਿਬ ਵੀ ਦੋ ਗੁਰੂ ਘਰ ਨੇ ਬਣੇ ਹੋਏ ਜੀ, ਉਰੇ ਵੀ ਦੋ ਗੁਰੂ ਘਰ ਨੇ। ਬਹੁਤ ਵਧੀਆ ਤਿੰਨ ਪਾਤਸ਼ਾਹੀਆਂ ਦਾ ਗੁਰਦੁਆਰਾ। ਆਜੋ ਆਪਾਂ ਇੱਥੇ ਭਾਂਡੇ ਲੈਂਦੇ ਹੈਗੇ ਤੇ ਚੱਲਦੇ ਆਂਗੇ ਲੰਗਰ ਹਾਲ ਦੇ ਵਿੱਚ। ਆਹ ਸਾਰੀ ਇੱਧਰ ਪਾਰਕਿੰਗ ਬਣੀ ਹੋਈ ਹੈ ਜੀ। ਆਪਦਾ ਕੋਈ ਵੀ ਗੱਡੀ, ਮੋਟਰਸਾਈਕਲ ਖੜਾਉਣਾ ਗਾ ਤਾਂ ਤੁਸੀਂ ਇੱਥੇ ਖੜਾ ਸਕਦੇ ਹੋਗੇ। ਤੇ ਆਜੋ ਹੁਣ ਆਪਾਂ ਤੁਹਾਨੂੰ ਜਿਹੜਾ ਇੱਥੇ ਨਾਲ ਹੀ ਕਿਲੋਮੀਟਰ ਦੇ ਉੱਪਰ ਇੱਕ ਹੋਰ ਗੁਰੂ ਘਰ ਹੈ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਦੇਖੋ ਕਿੰਨੀ ਸੋਹਣੀ ਇਮਾਰਤ ਆ ਜੀ ਗੁਰਦੁਆਰਾ ਸਾਹਿਬ ਦੀ।
ਤੇ ਉਸ ਗੁਰਦੁਆਰਾ ਸਾਹਿਬ ਤੋਂ ਸਿਰਫ ਕਿਲੋਮੀਟਰ ਦੀ ਦੂਰੀ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਗੁਰੂ ਘਰ ਆ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਆ। ਇਹ ਗੁਰੂ ਘਰ ਬਣਿਆ ਹੋਇਆ ਜੀ। ਦੇਖੋ ਕਿੰਨਾ ਜਿਹੜੀ ਮੇਨ ਡਿਉਢੀ ਆ, ਬਹੁਤ ਵਧੀਆ ਬਣਾਤੀ। ਪਹਿਲਾਂ ਹੈ ਨਹੀਂ ਸੀ ਇਹ, ਹੁਣ ਬਣਾਤੀ ਜੀ। ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਵਧੀਆ ਸੁਸ਼ੋਭਿਤ ਨੇ, ਤੁਹਾਨੂੰ ਉਹ ਵੀ ਦਰਸ਼ਨ ਕਰਵਾਵਾਂਗੇ। ਤੇ ਬਾਕੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਜੀ ਇਹ। ਤੇ ਸਾਹਮਣੇ ਦੇਖੋ ਗੁਰਦੁਆਰਾ ਸਾਹਿਬ ਦੀ ਆਲੀਸ਼ਾਨ ਇਮਾਰਤ ਆ। ਤੇ ਆਓ ਇੱਥੇ ਵੀ ਦਰਸ਼ਨ ਜ਼ਰੂਰ ਕਰੋ ਆ ਕੇ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੀ ਆਲੀਸ਼ਾਨ ਇਮਾਰਤ ਦੇ। ਤੇ ਆਹ ਸਾਰਾ ਇਤਿਹਾਸ ਆ ਜਿਹੜਾ ਇੱਥੇ ਲਿਖਿਆ ਹੋਇਆ, ਤੁਸੀਂ ਵੀਡੀਓ ਰੋਕ ਕੇ ਦੇਖ ਸਕਦੇ ਹੋਗੇ। ਆਹ ਸਾਰਾ ਇਤਿਹਾਸ ਆ ਜੀ ਸਾਹਮਣੇ ਲਿਖਿਆ ਹੋਇਆ, ਵੀਡੀਓ ਰੋਕ ਕੇ ਪੜ੍ਹ ਸਕਦੇ ਹੋਗੇ। ਤੇ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਜਗ੍ਹਾ ਜੀ ਇਹ ਵੀ। ਤੇ ਇੱਥੇ ਵੀ ਜ਼ਰੂਰ ਆਇਆ ਕਰੋ। ਬਹੁਤ ਲੋਕ ਘੱਟ ਨੇ ਜਿਹੜੇ ਇੱਧਰ ਜਾਣਦੇ ਨੇ ਜਗ੍ਹਾ ਨੂੰ, ਕਿਉਂਕਿ ਇਹਨਾਂ ਦੀ ਵੀ ਓਨੀ ਓ ਮਾਨਤਾ ਗੁਰੂ ਘਰਾਂ ਦੀ ਜਿੰਨੀ ਕਿ ਘਨੌਰ ਸਾਹਿਬ ਦੀ ਮਾਨਤਾ ਜੀ। ਦਰਸ਼ਨ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇਹ ਉਹੀ ਸਥਾਨ ਆ ਜੀ ਜਿੱਥੇ ਗੁਰੂ ਨਾਨਕ ਦੇਵ ਜੀ ਆਏ ਸੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਜੀ। ਦੇਖੋ, ਇੱਥੇ ਵੀ ਜ਼ਰੂਰ ਆਇਆ ਕਰੋ। ਦਰਬਾਰ ਸਾਹਿਬ ਛੋਟਾ ਜਿਹਾ ਬਹੁਤ ਪਿਆਰਾ ਦਰਬਾਰ ਸਾਹਿਬ ਆ ਜੀ। ਇੱਧਰ ਵੀ ਗੁਰੂ ਘਰ ਦੀ ਜਗ੍ਹਾ ਜੀ, ਉਹ ਸਾਹਮਣੇ ਉੱਧਰ ਲੰਗਰ ਹਾਲ ਆ ਜੀ, ਤੁਸੀਂ ਦੇਖ ਸਕਦੇ ਹੋਗੇ। ਇਹ ਗੁਰਦੁਆਰਾ ਸਾਹਿਬ ਜੀ ਨੇ ਜਿਹੜੇ ਜੀ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਜਗ੍ਹਾ ਹੈ ਜੀ ਤੇ ਬਹੁਤ ਵਧੀਆ ਇਤਿਹਾਸ ਆ। ਬੜੇ ਲੋਕਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ, ਹਰ ਇੱਕ ਅੜਿਆ ਹੋਇਆ ਕੰਮ ਇੱਥੇ ਪੂਰਾ ਹੁੰਦਾ ਗਾ। ਤੁਸੀਂ ਸ਼ਰਧਾ ਨਾਲ ਇੱਕ ਵਾਰੀ ਆਉਂਗੇ ਤਾਂ ਇੱਕ ਵਾਰੀ ਆ ਕੇ ਜ਼ਰੂਰ ਦੇਖੋ। ਕਮਾਲਪੁਰ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਜੀ, ਪਹਿਲੀ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਜਗ੍ਹਾ ਗੀ। ਹਰ ਇੱਕ ਤਰ੍ਹਾਂ ਦਾ ਅੜਿਆ ਹੋਇਆ ਕੰਮ ਇੱਥੇ ਤੁਹਾਡਾ ਨਿਕਲਦਾ ਹੈਗਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਸ਼ਰਧਾ ਰੱਖ ਕੇ ਇੱਥੇ ਆ ਜਾਓ, ਹਰ ਇੱਕ ਤਰ੍ਹਾਂ ਦਾ ਕੰਮ ਤੁਹਾਡੇ ਤੇ ਨਿਕਲਦਾ। ਬਾਬਾ ਜੀ, ਇੱਥੇ ਸੰਗਤ ਬਹੁਤ ਘੱਟ ਆਉਂਦੀ ਹੈ, ਹਨਾ?
ਹਾਂ, ਇਹੀ ਤੇ ਘਾਟ ਹੈ ਇੱਥੇ। ਸੰਗਤ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ। ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਉਹ ਜੋ ਆਪਣੇ ਘਨੌੜ ਸਾਹਿਬ, ਉਹੀ ਸੋਈ ਇੱਥੇ ਵੀ ਹੈ। ਘਨੌੜ ਸਾਹਿਬ ਵੀ ਤਿੰਨ ਪਾਤਸ਼ਾਹੀਆਂ ਦਾ, ਇਹ ਵੀ ਤਿੰਨ ਪਾਤਸ਼ਾਹੀਆਂ ਦਾ ਗੁਰਦੁਆਰਾ। ਜੋ ਵੀ ਆਪਣੇ ਅੜੇ ਹੋਏ ਕੰਮ, ਜੇ ਜੋ ਸੱਚੇ ਦਿਲੋਂ, ਇਹ ਨਹੀਂ ਹੈਗਾ ਵੀ ਆਪਣੇ ਮੂੰਹ 'ਚ ਵੀ ਦੋ ਦਿਨ, ਇੱਕ ਦਿਨ ਆ ਗਏ ਤੇ ਮੁੜ ਕੇ ਆ ਕੇ ਜੀ ਮੈਂ ਠੀਕ ਤੇ ਹੋਇਆ, ਨਹੀਂ ਹੈਗਾ। ਇੱਥੇ ਸੱਚੀ ਸ਼ਰਧਾ ਦੇ ਨਾਲ ਆਉਣਾ ਪਏਗਾ ਤੇ ਆਵਾਂਗੇ ਤੇ ਆਪਣੇ ਕੰਮ ਵੀ ਪੂਰੇ ਹੋਣਗੇ।
ਬਿਲਕੁਲ ਜੀ, ਅਸੀਂ ਹੱਥ ਜੋੜ ਕੇ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿੰਨਾ ਆਪਾਂ ਜਾ ਰਹੇ ਹਾਂ, ਬਿਲਕੁਲ ਜੀ, ਹੱਥ ਜੋੜ ਕੇ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਆ ਕੇ ਇੱਥੇ ਗੁਰੂ ਘਰਾਂ ਦੇ ਦਰਸ਼ਨ ਕਰੋ, ਆਪਦੇ ਅੜੇ ਹੋਏ ਕੰਮ, ਆਪਦੇ ਹਰ ਇੱਕ ਜਿਹੜੀ ਤੁਹਾਡੀ ਮਨੋਕਾਮਨਾ ਜੇ ਇੱਥੇ ਪੂਰੀ ਨਾ ਹੋਈ ਤਾਂ ਅਸੀਂ ਗਾਰੰਟੀ ਲੈਂਦੇ ਹੈਗੇ, ਤਾਂ ਤੁਸੀਂ ਜ਼ਰੂਰ ਆਓ।
ਝੁਕਾ ਕਰੋ।
ਤਾਂ ਇੰਨੀ ਓ ਬੇਨਤੀ ਹੈਗੀ ਸਾਰਿਆਂ ਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।